ਇਕੋ ਲੁਧਿਆਣੇ ਤੋਂ 30 ਸਾਲ ਦੀ ਉਮਰ ਆ ਭੈਣ ਦੀ ਉਹ ਭੈਣ ਜੀ ਨੇ ਵੀਡੀਓ ਦੇਖੀ ਕਿਤੇ ਇੰਸਟਾਗ੍ਰam ਤੋਂ ਡਾਕਟਰਾਂ ਨੇ ਉਹਨੂੰ ਕਿਹਾ ਵੀ ਤੇਰੀਆਂ ਕਿਡਨੀਆਂ ਖਰਾਬ ਹੋ ਚੁੱਕੀਆਂ 30 ਸਾਲ ਦੀ ਉਮਰ ਡਾਕਟਰਾਂ ਨੇ ਕਹਿਤਾ ਵੀ 15 ਦਿਨਾਂ ਤੱਕ ਡਾਇਲਿਸਿਸ ਹੋਣਗੇ ਤੇਰੇ ਕਿਡਨੀਆਂ ਤੇਰੀਆਂ ਖਰਾਬ ਨੇ 30 ਸਾਲ ਦੀ ਉਮਰ ਬੱਚੇ ਛੋਟੇ ਛੋਟੇ ਪਰਿਵਾਰ ਨੂੰ ਫਿਕਰ ਪੈ ਗਿਆ ਵੀ ਕੀ ਬਣਨਾ 30 ਸਾਲ ਦੀ ਉਮਰ ਚ ਡਾਇਲਸਿਸ ਹੋਣ ਲੱਗ ਪਿਆ ਕਿਡਨੀਆਂ ਖਰਾਬ ਹੋ ਗਈਆਂ ਹਜੇ ਉਹ ਭੈਣ ਮੇਰੀ ਮਿਲੀ ਨਹੀਂ ਵੀਡੀਓ ਦੇਖ ਕੇ ਵੀ ਚਲੋ ਮਹਾਪੁਰਖਾਂ ਨੇ ਕਿਹਾ ਵੀ ਮੇਰਾ ਵੈਦ ਗੁਰੂ ਗੋਬਿੰਦਦਾਇ ਸ਼ਬਦ ਜੇ ਪੜ੍ਹੀਏ ਬਿਮਾਰੀਆਂ ਦੂਰ ਹੁੰਦੀਆਂ ਦੇਖੋ ਗੁਰਬਾਣੀ ਦੀ ਤਾਕਤ ਕਿੰਨੀ ਹੈ ਸੰਤਾਂ ਕੋਲ ਹੁੰਦੀ ਹੈ ਯੁਗਤੀ ਯੁਗਤੀ ਨਾਲ ਮਿਲਦੀ ਹੈ ਮੁਕਤੀ ਯੁਗਤੀ ਨਾਲ ਹੀ ਸਾਰਾ ਕੁਝ ਹੈ ਕਿਰਪਾ ਗੁਰੂ ਨੇ ਕਰਨੀ ਹੈ ਜੇ ਕੋ ਵਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ ਗੁਰੂ ਦੀ ਕਿਰਪਾ ਨਾਲ ਤਰਨਾ ਪਾਏ 15 ਦਿਨ ਦਾ ਡਾਕਟਰਾਂ ਨੇ ਸਮਾਂ ਦੇਤਾ ਵੀ ਡਾਇਲਸਿਸ ਹੋਣਗੇ ਉਹ ਭੈਣ ਦੇ ਮਨ ਦੇ ਵਿੱਚ ਆਇਆ ਵੀ ਚਲੋ ਸ਼ਬਦ ਪੜ੍ਹ ਕੇ ਦੇਖਦੇ ਹਾਂ ਮਹਾਰਾਜ ਕਿਰਪਾ ਕਰ ਦੇਣ ਰੋਸਾ ਕਰਕੇ ਉਹਨੇ ਸ਼ਬਦ ਸ਼ੁਰੂ ਕਰ ਲਿਆ ਜਿਹੜਾ ਆਪਾਂ ਪੜਦੇ ਆਂ ਜਨਮ ਜਨਮ ਕੇ ਦੁਖ ਅਨਵਾਰਾ ਜਨਮਾਂ ਜਨਮਾਂ ਦੇ ਦੁੱਖ ਇੱਕ ਜਨਮ ਦੀ ਗੱਲ ਨਹੀਂ ਕਰਦੇ ਮਹਾਰਾਜ ਕਹਿੰਦੇ ਜਨਮਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਇਹ ਸਾਹ ਸੰਗਤ ਜੀ ਬੜੇ ਕੌਤਕ ਹੁੰਦੇ ਆ ਹੁਣ ਦਾ ਤੁਹਾਨੂੰ ਕੌਤਕ ਸੁਣਾ ਰਿਹਾ 15 ਦਿਨ ਉਹ ਬੀਬੀ ਨੇ ਸ਼ਬਦ ਪੜਿਆ ਡਾਕਟਰ ਕਹਿੰਦੇ ਵੀ ਡਾਇਲਸਿਸ ਹੋਣਗੇ ਉਹਦੇ ਮਨ 'ਚ ਆਇਆ ਵੀ 15 ਦਿਨ ਹੋ ਗਏ ਸ਼ਬਦ ਪੜਾ ਇਹਨੂੰ ਰਿਪੋਰਟ ਤਾਂ ਕਰਾ ਲਈਏ ਆ ਗੁਰੂਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਆ ਸਾਹ ਸੰਗਤ ਉਹਨਾਂ ਦਾ ਡਰੈੱਸ ਵੀ ਹੈ ਆਉਣਾ ਵੀ ਉਹ ਬੀਬੀ ਨੇ ਮੱਥਾ ਟੇਕਣਾ ਜਦੋਂ 15 ਦਿਨ ਸ਼ਬਦ ਦਾ ਜਾਪ ਕੀਤਾ ਗੁਰੂ ਨਾਨਕ ਸਾਹਿਬ ਦਾ ਓਟ ਆਸਰਾ ਲੈ ਕੇ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਸਭ ਤੋਂ ਵੱਡਾ ਕੌਣਾ ਗੁਰਨਾਨਕ ਸਾਹਿਬ ਮਹਾਰਾਜ ਦਾ ਓਟ ਆਸਰਾ ਲਿਆ ਸਾਹ ਸੰਗਤ ਹਰਾਨੀ ਦੀ ਹੱਦ ਨਾ ਰਹੀ ਜਦੋਂ ਰਿਪੋਰਟਾਂ ਕਰਾਈਆਂ ਨਾ ਤਾਂ ਕਿਡਨੀਆਂ ਬਿਲਕੁਲ ਠੀਕ ਆਈਆਂ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਡਾਕਟਰ ਕਹਿੰਦੇ ਹੁਣ ਡਾਇਲਿਸਿਸ ਦੀ ਲੋੜ ਨਹੀਂ ਹੈ ਜੀ ਬੋਲੇ ਜੀ ਸੋਨ ਹਾਲ ਸਤਿਨਾਮ ਸ੍ਰੀ ਵਾਹਿਗੁਰੂ ਹੁਣ ਸੋਚਣ ਦੀ ਗੱਲ ਹੈ ਵੀ 15 ਦਿਨ ਜਾਪ ਕੀਤਾ ਉਹਦਾ ਮਹਾਰਾਜ ਨੇ ਦੁੱਖ ਦੂਰ ਕਰ ਦਿੱਤਾ ਜੇ ਆਪਾਂ ساری ਉਮਰ ਗੁਰਬਾਣੀ ਪੜ੍ਹੀਏ ਗੱਲ ਹੈ ਮੰਨਣ ਦੀ ਮੰਨੇ ਕੀ ਗਤ ਕਹੀ ਨਾ ਜਾਏ